ਰਾਜੇ ਚਿੱਤਰਸੈਨ ਨੂੰ ਸਿਪਾਹੀਆਂ ਨੇ ਫੜ ਕੇ ਕਾਫੀ ਕੁੱਟਮਾਰ ਕੀਤੀ, ਮੂੰਹ ਸਿਰ ਕਾਲਾ ਕਰਤਾ ਮੁੰਨ ਕੇ, ਤੇ ਸੁਬਾਹ ਤੱਕ ਜਿੰਨੀ ਕੁੱਟ-ਫਾਟ ਕੀਤੀ ਗਈ ਕੀਤੀ, ਤੇ ਸੁਬਾਹ ਹੁੰਦਿਆਂ ਹੀ ਵਜ਼ੀਰ ਨੇ ਆ ਕੇ ਪਛਾਣ ਲਿਆ ਵੀ ਇਹ ਤਾਂ ਆਪਣਾ ਰਾਜਾ ਚਿੱਤਰਸੈਨ ਹੈ। ਆਓ ਇਸ ਤੋਂ ਅੱਗੇ ਸੁਣੀਏ। ਆਖਰਕਾਰ ਪਛਾਣ ਕੇ ਰਾਜੇ ਤਾਈਂ ਯਾਰ, ਜਾ ਇਸ਼ਨਾਨ ਕਰਾਵਦੇ ਰਹੇ ਖੌਫ ਦਿਲ ਧਾਰ। ਗੋਲੀ ਨੇ ਆ ਦੱਸਿਆ ਕੁੱਲ ਮਹਿਲਾਂ ਦਾ ਹਾਲ, ਲੈ ਗਿਆ ਰਾਣੀ ਮਹਿਕ ਦੇ ਜਾਨੀ ਚੋਰ ਨਿਕਾਲ। ਸੁਣ ਕੇ ਗਸ਼ੀਆਂ ਖਾਂਵਦਾ ਰਾਜਾ ਮੇਰੇ ਵੀਰ, ਲੱਗਦਾ ਵਾਂਗ ਤੇਜ਼ਾਬ ਦੇ ਹੈ ਸਰੀਰ ਨੂੰ ਨੀਰ। ਹੋ ਕੀਤਾ ਇਸ਼ਨਾਨ ਲਾਏ ਸਾਬਣ ਸਰੀਰ ਤਾਈਂ, ਮੁਸ਼ਕਲ ਨਾਲ ਹੈ ਸਿਆਹੀ ਮੂੰਹੋਂ ਲਾਂਵਦਾ। ਗੈਰਤ ਕੇ ਸੰਗ ਪਰ ਜਾਵਦਾ ਗਰਕਦਾ ਏ, ਸੁੰਦਰ ਪੁਸ਼ਾਕ ਨੂੰ ਨਿਰਪ ਗਲ ਪਾਵਦਾ। ਚਤਰ ਚਲਾਕੀ ਸਾਰੀ ਡੁੱਬ ਗਈ ਹਮਾਰੀ ਕਹਿੰਦਾ, ਮਾਰਿਆ ਸ਼ਰਮ ਦਾ ਨਾ ਨੇਤਰ ਉਠਾਵਦਾ। ਹੋ ਬੈਠਾ ਜਾ ਤਖਤ ਪਰ ਰਾਜਨ ਕਿਸ਼ੋਰ ਚੰਦਾ, ਬੈਠਾ ਜਾ ਤਖਤ ਪਰ ਰਾਜਨ ਕਿਸ਼ੋਰ ਚੰਦਾ, ਨਾਲ ਜੋ ਖੁਸ਼ੀ ਦੇ ਦਰਬਾਰ ਨੂੰ ਲਗਾਵਦਾ। ਕਰ ਤਫਤੀਸ਼ ਲਿਆ ਸੱਦ ਅਸਵਾਰ ਸੋਈ, ਜਿਹੜਾ ਸੀ ਮੁਫਤ ਵਿੱਚ ਸ਼ੋਰ ਨੂੰ ਮਚਾਵਦਾ। ਆਖਦਾ ਜ਼ਬਾਨੋਂ ਅਸਵਾਰ ਕੋ ਚਿੱਤਰਸੈਨ, ਹੈ ਤੂੰ ਬੇਈਮਾਨ ਬੇਈਮਾਨੀ ਕਰ ਖਾਵਦਾ। ਬਈ ਕਿਸੇ ਦੇ ਸੀ ਦਾਣੇ ਹੋਇਆ ਲੈਣ ਕੋ ਧਿੰਗਾਣੇ ਤਿਆਰ, ਕਿਸੇ ਦੇ ਸੀ ਦਾਣੇ ਹੋਇਆ ਲੈਣ ਕੋ ਧਿੰਗਾਣੇ ਤਿਆਰ। ਮਨਸ਼ਾ ਮੁਤਾਬਕ ਸਜ਼ਾ ਨੂੰ ਰਾਜਾ ਲਾਵਦਾ, ਹੋਰ ਅਸਵਾਰਾਂ ਨੂੰ ਇਨਾਮ ਦੇ ਕਿਸ਼ੋਰ ਚੰਦਾ, ਹੋਏ ਕੇ ਕ੍ਰੋਧ ਹੋਰ ਹੁਕਮ ਸੁਣਾਵਦਾ।
ਬਈ ਕਰ ਲੋ ਚੜ੍ਹਾਈ ਰਾਜਾ ਨਰ ਸੁਲਤਾਨ ਉੱਤੇ, ਸ਼ੱਕ ਲੈ ਕੇ ਚੱਲਿਆ ਜੋ ਵਿੱਚ ਅਜਮੇਰ ਦੇ। ਸੱਤਰ ਹਜ਼ਾਰ ਫੌਜ ਤੋਰ ਦਿਓ ਸੂਰਮਿਆਂ ਦੀ, ਤੁਰ ਪੋ ਸ਼ਤਾਬੀ ਨਹੀਂ ਕੰਮ ਹੁਣ ਦੇਰ ਦਾ। ਹੋ ਲੈ ਕੇ ਰਾਣੀ ਮਹਿਕ ਦੇ ਗਿਆ ਹੈ ਜਾਨੀ ਫੌਜ ਵਿੱਚ, ਕਿਉਂ ਨੀ ਡੇਰਾ ਜ਼ਾਲਮਾਂ ਦਾ ਚੱਲ ਕੇ ਤੇ ਘੇਰਦੇ। ਛਾਤੀਆਂ ਨੂੰ ਠੋਕ ਕਵੀ ਆਖਦਾ ਕਿਸ਼ੋਰ ਚੰਦ, ਸੁਣ ਕੇ ਤੇ ਗਰਜੇ ਤਮਾਮ ਵਾਂਗ ਸ਼ੇਰ ਦੇ। ਹੋ ਛਾਤੀਆਂ ਨੂੰ ਠੋਕ ਕਵੀ ਆਖਦਾ ਕਿਸ਼ੋਰ ਚੰਦ, ਸੁਣ ਕੇ ਤੇ ਗਰਜੇ ਤਮਾਮ ਵਾਂਗ ਸ਼ੇਰ ਦੇ। ਅਗਲੀ ਸਵੇਰ ਫੇਰ ਕਰਤੀ ਤਿਆਰੀ ਸਾਰੀ, ਜਦੋਂ ਵਜਵਾ ਦਿਆ ਬਿਗਲ ਜ਼ੋਰ ਸ਼ੋਰ ਦਾ। ਜੰਗੀ ਝੰਡਾ ਜਿਹੜਾ ਵੀਰ ਝੁੱਲੇ ਅਸਮਾਨ ਵਿੱਚ, ਵੱਜਦਾ ਨਗਾਰਾ ਮੂਹਰੇ ਫੌਜ ਦੇ ਹੈ ਜ਼ੋਰ ਦਾ। ਹੋ ਜਾਨੀ ਸੁਲਤਾਨ ਦੇ ਕਰਾਂਗੇ ਬੀਜ ਨਾਸ ਤਾਈਂ, ਹਰ ਇੱਕ ਜਵਾਨ ਹੈ ਭੁਜਾਂ ਦੇ ਤਾਈਂ ਠੋਰ ਦਾ। ਬਈ ਵਾਰ ਵਾਰ ਹੱਥ ਜੋੜ ਆਖਦਾ ਕਿਸ਼ੋਰ ਚੰਦ, ਵਾਰ ਵਾਰ ਹੱਥ ਜੋੜ ਆਖਦਾ ਕਿਸ਼ੋਰ ਚੰਦ, ਪੰਜਵੇਂ ਹਿੱਸੇ ਮੇ ਪੜੋ ਹਾਲ ਜਾਨੀ ਚੋਰ ਦਾ। ਪੰਜਵੇਂ ਹਿੱਸੇ ਮੇ ਪੜੋ ਹਾਲ ਜਾਨੀ ਚੋਰ ਦਾ।